ਤੋਂ ਜਿਹੜੀ 10 ਤੋਂ 15 ਦਿਨ ਪਲੱਸ ਆਉਣੀ ਹੈ, ਕਿਉਂਕਿ ਉਸ ਟਾਈਮ ਮੌਸਮੀ ਮੋਇਸਚਰ ਵੱਧ ਜਾਂਦਾ। ਪਰ ਜੇ ਆਪਾਂ ਹੁਣ ਦੀ ਗੱਲ ਕਰੀਏ, ਹੁਣ ਇਸ ਟਾਈਮ ਤਾਂ ਕੋਈ ਸਮੱਸਿਆ ਨਹੀਂ ਆਉਣੀ ਚਾਹੀਦੀ। ਤੇ
ਰੇਟ ਵਗੈਰਾ ਕਿਵੇਂ ਨੇ ਜੀ ਐਤਕੀ?
ਰੇਟ ਤਾਂ ਤੁਹਾਨੂੰ ਪਤਾ ਹੀ ਹੈ, ਅੱਗੇ ਨਾਲੋਂ ਜੋ ਹੈਗੇ ਨੇ, ਮਤਲਬ ਇਹ ਹੈ ਵੀ ਪੇਮੈਂਟ ਨਾਲ ਦੀ ਨਾਲ, ਜਿਹੜੀ ਮੇਨ ਗੱਲ ਆ, ਨਾਲ ਦੀ ਨਾਲ ਪਊਗੀ ਝੋਨੇ ਦੀ, ਜਿਵੇਂ ਹੁਣ ਤੱਕ ਪੈਂਦੀ ਰਹੀ ਹੈ।
ਐਮਐਲਏ ਸਾਹਿਬ, ਜਿਹੜੇ ਕਿਸਾਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਹੋਇਆ ਜੀ ਇਸ ਵਾਰੀ ਬਾਰਿਸ਼ ਦੇ ਕਾਰਨ, ਕੋਈ ਮੁਆਵਜ਼ੇ ਵਗੈਰਾ ਦੀ ਵੀ ਕੋਈ ਗੱਲਬਾਤ?
ਹਾਂਜੀ, ਉਹ ਜਿਵੇਂ ਮਤਲਬ ਆਪਣੇ ਤੇ ਮੀਂਹ ਨਾਲ ਓਨਾ ਨੁਕਸਾਨ ਨਹੀਂ ਹੋਇਆ। ਮੌਸਮ ਦੀ ਮਾਰ ਜ਼ਰੂਰ ਪਈ ਹੈ, ਕਿਉਂਕਿ ਮੌਸਮ ਧੁੱਪ ਪ੍ਰੋਪਰ ਤਰੀਕੇ ਨਾਲ ਨਿਕਲੀ ਨਹੀਂ ਹੈਗੀ, ਫਸਲ ਨੂੰ ਮਿਲੀ ਨਹੀਂ ਹੈਗੀ। ਪਰ ਜਿੱਥੇ ਜਿੱਥੇ ਮੀਂਹ ਦੇ ਨਾਲ ਨੁਕਸਾਨ ਹੋਇਆ, ਉੱਥੇ ਗਿਰਦਾਵਰੀਆਂ ਚੱਲ ਰਹੀਆਂ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਡਾਟਾ ਉਹ ਭੇਜਿਆ ਜਾ ਰਿਹਾ ਤੇ ਕਿਸਾਨਾਂ ਨੂੰ ਜਿਹੜਾ ਰਾਹਤ ਆ ਉਹ ਸਰਕਾਰ ਦਊਗੀ, ਜੋ ਵੀ ਮੁਆਵਜ਼ਾ ਬਣਦਾ ਉਹ ਦਊਗੀ ਸਰਕਾਰ।
ਸਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਭਰਾ ਜੀ।
ਚੇਅਰਮੈਨ ਸਾਹਿਬ, welcome ਕਹਿੰਦੇ ਆ ਜੀ ਤੁਹਾਨੂੰ ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਤੇ। ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਜੀ, ਜਿਹੜਾ ਅੱਜ ਆਪਣੇ ਵੱਲੋਂ ਝੋਨੇ ਦੀ ਜੋ ਸ਼ੁਰੂਆਤ ਕੀਤੀ ਗਈ ਹੈ ਜੀ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ।
ਦੇਖੋ ਜੀ, ਅੱਜ 2025 ਦੇ ਸੀਜ਼ਨ ਦੇ ਝੋਨੇ ਦੀ ਪਹਿਲੀ ਬੋਲੀ ਅੱਜ ਕੀਤੀ ਗਈ ਹੈ। ਸਾਡੇ ਇਲਾਕੇ ਦੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ, ਚੇਅਰਮੈਨ ਮਾਰਕੀਟ ਕਮੇਟੀ ਤੇ ਹੋਰ ਸਾਰੇ ਆੜ੍ਹਤੀ ਤੇ ਪਤਵੰਤੇ ਸੱਜਣ ਇਹ ਪਹਿਲੀ ਬੋਲੀ ਦੇ ਵਿੱਚ ਸਾਰੇ ਸ਼ਾਮਲ ਹੋਏ ਨੇ। ਅਸੀਂ ਐਮਐਲਏ ਸਾਹਿਬ ਦਾ ਤੇ ਚੇਅਰਮੈਨ ਸਾਹਿਬ ਦਾ, ਮਾਰਕੀਟ ਕਮੇਟੀ ਦੇ ਸੈਕਟਰੀ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਅੱਜ ਭਾਅ ਸ਼ੁਰੂ ਕਰਾਇਆ।
ਚੇਅਰਮੈਨ ਸਾਹਿਬ, ਆਪਣੇ ਹੋਰ ਕੀ ਜਾਣਕਾਰੀ ਆਪਾਂ ਸ਼ੇਅਰ ਕਰ ਸਕਦੇ ਹਾਂ ਜੀ, ਰੇਟ ਵਗੈਰਾ ਕਿਵੇਂ ਨੇ ਜੀ?
ਦੇਖੋ,
ਝਾੜ ਵਗੈਰਾ ਦੀ ਕੀ ਆਪਾਂ ਨੂੰ ਆਸ ਹੈ?
ਇਸ ਤਰ੍ਹਾਂ ਦੀ ਇੱਕ ਇਸ ਵਾਰ ਸੀਜ਼ਨ ਹੈ ਜਿਹੜਾ, ਇਹ 'ਚ ਕਈ ਪ੍ਰੋਬਲਮ ਆਉਣੀਆਂ ਨੇ। ਪਹਿਲੀ ਤਾਂ ਇਹ ਹੈ ਕਿ ਜੋ ਅੱਜ ਮੌਜੂਦਾ ਧਾਨ ਮੰਡੀ 'ਚ ਪਏ ਨੇ, ਕੁਆਲਿਟੀ ਬਹੁਤ ਵਧੀਆ ਜਿਹੜੇ ਅਗੇਤੇ ਧਾਨ ਨੇ। ਜਿਹੜੇ ਪਛੇਤੇ ਧਾਨ ਨੇ, ਉਹਨਾਂ ਨੂੰ ਹਲਦੀ ਰੋਗ ਜਾਂ ਆਪਾਂ ਗੋਈ ਕਹਿ ਦਿੰਦੇ ਹਾਂ, ਉਹ ਬਹੁਤ ਹੈ ਤੇ ਉਹਨਾਂ 'ਚ ਡੈਮੇਜ, ਡਿਸਕਲਰ ਦੀ ਵੀ ਪ੍ਰੋਬਲਮ ਆਉਣੀ ਹੈ। ਇੱਕ ਜਿਹੜੇ ਵੈਦਰ ਐਕਸਪਰਟ ਨੇ, ਉਹਨਾਂ ਨੇ ਇਹ ਕਿਹਾ ਵੀ ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਠੰਡ ਸ਼ੁਰੂ ਹੋ ਜਾਣੀ ਹੈ। ਜੇ ਠੰਡ ਸ਼ੁਰੂ ਹੋ ਗਈ, ਉਹ ਜਿਹੜੇ ਹਲਦੀ ਰੋਗ ਵਾਲੇ ਧਾਨ ਨੇ, ਉਹਨਾਂ ਦੀ ਵੇਚਣ ਦੀ ਪ੍ਰੋਬਲਮ ਆਉਣੀ ਹੈ, ਕਿਉਂਕਿ ਉਹ ਦੂਜੇ ਧਾਨਾਂ ਨੂੰ ਰੰਗ ਚੜ੍ਹ ਜਾਂਦਾ, ਉਹ ਰੰਗ ਚੜ੍ਹਨਾ ਢੇਰੀ ਦਾ ਰੰਗ ਬਦਲ ਜਾਂਦਾ। ਅਸੀਂ ਜ਼ਿਮੀਂਦਾਰਾਂ ਭਰਾਵਾਂ ਨੂੰ ਵੀ ਆਪਣੇ ਵੱਲੋਂ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਹਲਦੀ ਰੋਗ ਵਾਲੇ ਧਾਨ ਨੇ, ਉਹਨਾਂ ਨੂੰ ਦੁਪਹਿਰੇ 12 ਵਜੇ ਤੋਂ ਬਾਅਦ ਹੀ ਵਢਾਇਆ ਜਾਵੇ, ਕਿਉਂਕਿ ਜਿਹੜਾ ਹਲਦੀ ਰੋਗ ਹੈ, ਜੇ 12 ਵਜੇ ਤੋਂ ਬਾਅਦ ਵਢਾਉਂਦੇ ਹਾਂ ਤਾਂ ਉਹ ਉੱਡ ਜਾਂਦਾ ਹੈ ਤੇ ਉਹਦਾ ਰੰਗ ਦੂਜੇ ਨੂੰ ਨਹੀਂ ਚੜ੍ਹਦਾ। ਜੇ ਉਹਨੂੰ ਥੋੜ੍ਹੇ ਜਿਹੇ ਨਰਮ ਵੱਢਦੇ ਹਾਂ, ਫਿਰ ਉਹਦਾ ਸਾਰੀ ਢੇਰੀ ਖਰਾਬ ਹੋ ਜਾਂਦੀ ਹੈ। ਤਰੇਲੇ ਤਰੇਲੇ ਤਾਂ ਇਹਨੂੰ ਬਿਲਕੁਲ ਹੀ ਨਹੀਂ ਵਢਾਉਣਾ ਚਾਹੀਦਾ।
ਚੇਅਰਮੈਨ ਸਾਹਿਬ, ਹੱਲ ਕੀ ਹੈ ਜੀ ਇਹਦਾ ਫਿਰ? ਜਿਵੇਂ ਤੁਸੀਂ ਦੱਸਿਆ ਜੀ ਜਿਹੜੀਆਂ, ਇਹਦਾ ਹੱਲ ਕੀ ਕੀਤਾ ਜੀ?
ਇਹਦਾ ਹੱਲ ਦੇਖੋ ਜੀ, ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਪੈਸੀਫਿਕੇਸ਼ਨ ਥੋੜ੍ਹੀ ਜਿਹੀ ਰਿਲੈਕਸੇਸ਼ਨ ਦਿੱਤੀ ਜਾਵੇ, ਤਾਂ ਜੋ ਪ੍ਰੋਕਿਉਰਮੈਂਟ ਆਸਾਨੀ ਨਾਲ ਹੋ ਸਕੇ। ਥੋੜ੍ਹਾ ਜਿਹਾ ਖਰੀਦਣ 'ਚ ਜਿਹੜੀ ਸਪੈਸੀਫਿਕੇਸ਼ਨਾਂ ਘਟਾਉਣੀਆਂ ਨੇ, ਉਹੀ ਸੈਲਰ ਵਾਲਿਆਂ ਨੂੰ ਰਿਆਇਤ ਦੇਣੀ ਪਊਗੀ, ਤਾਂ ਇਹ ਸਿਲਸਿਲਾ ਚੱਲੂਗਾ।